ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਲਡ ਸੈਕਰੀਫਾਈਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ, ਸਮੁੱਚਾ ਹਿੰਦੁਸਤਾਨੀ, ਸਾਰੇ ਹੀ ਹਿੰਦੁਸਤਾਨ ਦੇ ਵਾਸੀ, ਸਾਰਾ ਪੰਜਾਬੀ ਜਗਤ ਇਹ ਚਾਹੁੰਦਾ ਕਿ ਪੰਜਾਬ ਅਸੈਂਬਲੀ ਯੂਨੈਨਿਮਸ ਰੈਜ਼ੋਲੂਸ਼ਨ ਪਾਏ, ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਰਲਲਡ ਜਿਹੜੀ ਸੈਕਰੀਫਾਈਸ ਹੈ, ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਪੀਕਰ ਸਾਹਿਬ ਨੇ ਮੈਨੂੰ ਬੋਲਣ ਦਾ ਵਕਤ ਦਿੱਤਾ। ਬੋਲਣ ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ। ਉਸ ਟਾਈਮ ਤੇ ਸਪੀਕਰ ਸਾਹਿਬ ਦਾ ਜਿਹੜਾ ਰੋਲ ਸੀ, ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀਓਂ ਆਇਆ ਸੀ। ਅੱਜ ਉਹਨਾਂ ਦੀ ਅੱਖਾਂ ਵਿੱਚ, ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ। ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ, ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ। ਬਹੁਤ ਅਨਫੋਰਚੂਨੇਟ। ਮੈਂ ਆਹ ਫੋਟੋਆਂ ਵਿਖਾਣਾ ਚਾਹੁੰਦਾ ਤੁਹਾਨੂੰ। ਜਿਸ ਵਿਅਕਤੀ ਨੇ ਕੰਮ ਕੀਤਾ, ਉਹਦਾ ਨਾਮ ਹੈ ਭਗਵੰਤ ਸਿੰਘ, ਪਾਤੜਾਂ ਤਹਿਸੀਲ ਦਾ ਰਹਿਣ ਵਾਲਾ। ਉਹਨੇ ਕੋਸ਼ਿਸ਼ ਕੀਤੀ। ਆ ਤੁਸੀਂ ਵੇਖੋ, ਕਈ ਸਾਲਾਂ ਦੀ ਆ ਸੰਧਵਾਂ ਸਾਹਿਬ ਨੇ, ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ, ਅਗਲੀ ਫੋਟੋ ਦੇ ਵਿੱਚ ਇਹ ਡਿਪਟੀ ਸਪੀਕਰ ਸਾਹਿਬ ਨੇ, ਇਹਦੇ ਵਿੱਚ ਐਫਐਮ ਸਾਹਿਬ ਨੇ, ਅਗਲੀ ਦੇ ਵਿੱਚ ਅਮਨ ਅਰੋੜਾ ਜੀ ਨੇ ਖੜੇ ਜੀ। ਆ ਤੁਸੀਂ ਵੇਖੋ ਉਹਦਾ ਵਰਕ, ਉਹ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਫਿਰ ਰਿਹਾ। ਇਹਨਾਂ ਸਾਰਿਆਂ ਕੋਲ ਚਿੱਠੀਆਂ ਲਿਖਵਾਈਆਂ ਨੇ, ਐਮਐਲਏਸ ਕੋ, ਐਮਪੀਸ ਕੋ, ਆਪ ਦੇ ਚੀਫ ਮਿਨਿਸਟਰ ਕੋ, ਸਪੀਕਰ ਕੋ, ਇਹਨਾਂ ਦੇ ਫਾਈਨੈਂਸ ਮਿਨਿਸਟਰ ਕੋ, ਇਹਨਾਂ ਦੇ ਪਾਰਟੀ ਪ੍ਰਧਾਨ ਕੋ। ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚਾਹੁੰਦਾ, ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜਿਆ ਕਰਕੇ ਇੱਕ ਬਿਲਕੁਲ ਹੀ ਇਮਟੀਰੀਅਲ ਇਸ਼ੂ ਤੇ ਇੱਥੇ ਸਾਰੇ ਹਾਊਸ ਦੇ ਵਿੱਚ, ਮੈਂ ਸਮਝਦਾ, ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾਂ ਕਾਫਰਾਨੀ ਨੇ। ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ, ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਉਂਦੇ ਨੇ ਤੇ ਇਹ ਆਦਮੀ ਉੱਥੇ ਰੈਜ਼ੋਲੂਸ਼ਨ ਨੂੰ ਅਪੋਜ਼ ਕਰਦੇ ਨੇ।
ਰੌਲਾ ਰੱਪਾ ਪਾਉਂਦੇ ਨੇ। ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਉਣਾ ਚਾਹੀਦਾ ਸੀ, ਇਹਨਾਂ ਵੱਲੋਂ ਵੀ ਆਂਦਾ ਸੀ, ਸਪੋਰਟ ਕਰਨ ਨੂੰ ਤਿਆਰ ਸੀ। ਬਹੁਤ ਅਫਸੋਸ ਸਾਨੂੰ ਹੋਇਆ, ਬਹੁਤ ਦੁਖਦਾਈ, ਬਹੁਤ ਹੀ ਦੁਖਦਾਈ ਇਹ ਮੌਕਾ ਹੈ। ਤੋ ਇਸੇ ਗੱਲ ਕਾਰਨ ਅਸੀਂ ਹਾਊਸ ਚੋਂ ਬਾਹਰ ਉੱਠ ਕੇ ਆਏ ਆ, ਇਹਨੂੰ ਕੰਡੈਮ ਕਰਨੇ ਆ। ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਹਨਾਂ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਨਣਾ ਹੋ ਜਾਣਾ ਚਾਹੀਦਾ।
ਸੰਤ ਸੀਚੇਵਾਲ ਬਾਰੇ ਦਿੱਤੇ ਬਿਆਨ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ ਹੈ। ਸੰਤ ਸੀਚੇਵਾਲ ਦੇ ਮਾਡਲ ਨੂੰ ਬਾਜਵਾ ਨੇ ਫੇਲ ਕਰਾਰ ਦਿੱਤਾ ਹੈ। ਹੁਕਮਰਾਨ ਧਿਰ ਆਪ ਨੇ ਬਿਆਨ ਦੇ ਉੱਤੇ ਇਤਰਾਜ਼ ਪ੍ਰਗਟਾਇਆ, ਮੁਆਫੀ ਦੀ ਮੰਗ ਕੀਤੀ। ਬਾਜਵਾ ਨੇ ਕਿਹਾ, ਮੈਂ ਬਿਆਨ ਦੇ ਉੱਤੇ ਕਾਇਮ ਹਾਂ। ਇਹ ਜ਼ਿਕਰ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ।